ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਨਾਨਾ ਲੈਤਾ, ਮੈਂ ਦੋ ਤਿੰਨ ਪੀਸ ਲੈਤੇ ਆ, ਚਾਰ ਕੁ ਪੀਸ ਆ, ਛੋਟੇ ਆ। ਤੇ ਇਹ ਚਮਚ ਦੀ ਮਦਦ ਨਾਲ ਆਪਾਂ ਮੈਸ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਸ਼ ਹੋ ਨਹੀਂ ਰਹੇ। ਆਪਾਂ ਹੱਥ ਨਾਲ ਮੈਸ਼ ਕਰਦੇ ਆ। ਤੇ ਨਾਲ ਆਪਾਂ ਲੈਤਾ ਸ਼ਹਿਦ, ਤੇ ਸ਼ਹਿਦ ਬਹੁਤ ਵਧੀਆ ਹੁੰਦਾ ਆਪਣੀ ਸਕਿਨ ਦੇ ਲਈ, ਤੇ ਬਨਾਨਾ ਵੀ ਖਾਣ ਦੇ ਲਈ ਤਾਂ ਫਾਇਦੇਮੰਦ ਹੈਗਾ, ਤੇ ਚਿਹਰੇ ਤੇ ਲਗਾਉਣ ਦੇ ਲਈ ਵੀ ਬਹੁਤ ਫਾਇਦੇਮੰਦ ਆ। ਤੇ ਹੁਣ ਆਪਾਂ ਇਹਨੂੰ ਮੈਸ਼ ਕਰਕੇ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਮਖਿਆਲ ਦਾ, ਸ਼ਹਿਦ ਦਾ। ਤੇ ਮੈਂ ਡਾਬਰ ਦਾ ਲੈਤਾ, ਤੁਸੀਂ ਕੋਈ ਵੀ ਕੰਪਨੀ ਦਾ ਲੈ ਸਕਦੇ ਹੋ, ਜੋ ਤੁਹਾਨੂੰ ਫਿੱਟ ਲੱਗੇ, ਜੋ ਤੁਹਾਡੇ ਲਈ ਬੈਨੀਫਿਟ ਹੈ ਤੇ ਜੋ ਤੁਹਾਨੂੰ ਵਧੀਆ ਲੱਗਦਾ। ਤੇ ਇਹਨੂੰ ਆਪਾਂ ਹੁਣ ਕਰਾਂਗੇ ਮਿਕਸ ਚੰਗੇ ਤਰੀਕੇ ਨਾਲ। ਉਸੇ ਕੌਲੀ ਦੇ ਵਿੱਚ ਮੈਂ ਪਾ ਕੇ ਮਿਕਸ ਕਰ ਲਿਆ। ਮਿਕਸ ਕਰਕੇ ਤੇ ਹੁਣ ਆਪਾਂ ਇਹਨੂੰ ਆਪਣੇ ਹੱਥ ਤੇ ਯੂਜ਼ ਕਰਾਂਗੇ। ਤੁਸੀਂ ਆਪਣੇ ਚਿਹਰੇ ਤੇ ਅਪਲਾਈ ਕਰਨਾ। ਤੁਸੀਂ ਦੇਖ ਸਕਦੇ ਹੋ ਮੈਂ ਹੱਥ ਤੇ ਅਪਲਾਈ ਕਰ ਰਹੀ ਹਾਂ, ਤੇ ਤੁਸੀਂ ਹੱਥ ਦਾ ਫਰਕ ਦੇਖਿਓ। ਮੈਂ ਥੋੜਾ ਜਿਹਾ ਘੱਟ ਟਾਈਮ ਲਾਇਆ ਸੀ, ਤੁਸੀਂ ਦਸ ਪੰਦਰਾਂ ਮਿੰਟ ਜ਼ਰੂਰ ਲਗਾਇਓ ਇਹ ਮਾਸਕ। ਮਾਸਕ ਕਹਿ ਲਓ, ਫੇਸ ਪੈਕ ਕਹਿ ਲਓ, ਕੁਝ ਵੀ ਕਹਿ ਲਓ, ਹਨਾ। ਘਰ ਦੀਆਂ ਘਰੇਲੂ ਚੀਜ਼ਾਂ ਤਾਂ ਆਪਾਂ ਜਦੋਂ ਲਾਉਣੇ ਆ ਤੇ ਇਹ ਤਾਂ ਇੱਕ ਕਰੀਮ ਟਾਈਪ ਹੀ ਹੋ ਜਾਂਦੀਆਂ। ਤੇ ਹੁਣ ਆਪਾਂ ਇਹਨਾਂ ਨੂੰ ਦੇਖੋ ਚੰਗੀ ਤਰ੍ਹਾਂ ਮੈਂ ਹਲਕੇ ਹੱਥ ਨਾਲ ਮਾਲਿਸ਼ ਕਰੂੰਗੀ ਤੇ ਆਪਣੀ ਜਿਹੜੀ ਡੈਡ ਸਕਿਨ ਆ ਹਨਾ, ਉਹ ਰਿਮੂਵ ਹੋ ਜੂਗੀ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਹੱਥ ਚਮਕਣ ਲੱਗ ਗਿਆ ਸ਼ੀਸ਼ੇ ਦੀ ਤਰ੍ਹਾਂ। ਦੇਖੋ ਮੈਂ ਧੋ ਕੇ ਆ ਗਈ ਤੇ ਇੱਕ ਹੱਥ ਨਾਲ ਦੂਜੇ ਹੱਥ ਦਾ ਕਿੰਨਾ ਫਰਕ ਆ। ਤੁਸੀਂ ਵੀਡੀਓ 'ਚ ਦੇਖ ਰਹੇ ਹੋ ਵੀ ਹੱਥ ਕਿੰਨਾ ਹਨਾ ਫਰਕ ਦਿਸ ਰਿਹਾ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਫਿਰ ਮਿਲਾਂਗੇ ਕਿਸੇ ਨਿਊ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।